ਮੰਤਰੀ ਉੱਥੇ ਬੈਠੇ ਨੇ ਜੀ, ਕਹਿੰਦੇ ਵੀ ਅਸੀਂ ਇੱਥੇ ਪ੍ਰੋਟੈਸਟ ਕਰਾਂਗੇ ਜੀ।
ਨਹੀਂ, ਦੇਖੋ, ਠੀਕ ਹੈ, ਲੋਕਤੰਤਰ ਹੈ, ਪ੍ਰੋਟੈਸਟ ਕਰਨ ਦਾ ਹਰ ਇੱਕ ਦਾ ਹੱਕ ਹੈ, ਪਰ ਉਹ ਤਾਂ ਜ਼ਿਆਦਾ ਹੱਕ ਜਿਹੜੇ ਗਵਰਨਮੈਂਟ 'ਚ ਨਹੀਂ ਹੁੰਦੇ, ਸਾਡੇ ਵਰਗੇ ਲੋਕਾਂ ਦਾ ਹੈ ਕਿ ਅਸੀਂ ਪ੍ਰੋਟੈਸਟ ਕਰੀਏ, ਨਾ ਕਿ ਜਿਹੜੇ ਗਵਰਨਮੈਂਟ ਦੇ ਹੈ। ਗਵਰਨਮੈਂਟ ਦਾ ਜਿਹੜਾ ਹੱਕ ਹੈਗਾ, ਜਿਹੜਾ ਡਿਊਟੀ ਹੈਗੀ ਹੈ, ਉਹ ਹੈ ਕਿ ਆਪਣੇ ਉਹ ਜਿਹੜਾ ਸੂਬੇ ਦੇ ਜਿਹੜੇ ਹੱਕ ਨੇ ਉਹਨਾਂ ਨੂੰ, ਉਹਨਾਂ ਦੇ ਉੱਤੇ ਉਹਦੀ ਪ੍ਰੋਟੈਕਸ਼ਨ ਕਰਨ, ਉਹੋ ਜਿਹੇ ਕੰਮ ਕਰਨ, ਆਪਣਾ ਟਾਈਮ ਧਰਨਿਆਂ ਲਾ ਕੇ ਨਾ ਵੇਸਟ ਕਰਨ, ਕਿਉਂਕਿ ਹਕੂਮਤ ਉਹਨਾਂ 'ਚ, ਉਹ ਜਾ ਕੇ ਸੈਂਟਰ ਨਾਲ ਗੱਲ ਕਰਨ, ਜਿੱਥੇ ਵੀ ਗੱਲ ਕਰਨ, ਆਪਣਾ ਐਕਟ ਪਾਸ ਕਰਨ। ਆਲ ਪਾਰਟੀ ਮੀਟਿੰਗ ਤਾਂ ਅੱਜ ਬੁਲਾ ਲਈ ਉਹਨਾਂ ਨੇ, ਇਹ ਅੱਛੀ ਗੱਲ ਹੈ, ਪਰ ਇਹ ਪਹਿਲੇ ਸੋਚਣਾ ਚਾਹੀਦਾ ਸੀ। ਔਰ ਸਭ ਤੋਂ ਵੱਡੀ ਜਿਹੜੀ ਇਹਨਾਂ ਦੀ ਗਲਤੀ ਹੋਈ ਹੈ ਕਿ ਇਹਨਾਂ ਨੇ ਪੂਰੀ ਤਰ੍ਹਾਂ ਆਪਣੀ ਤਿਆਰੀ ਕਰਕੇ ਆਪਣੇ ਪੰਜਾਬ ਦੇ ਹੱਕ ਜਿਹੜੇ ਨੇ, ਉਹ ਮੀਟਿੰਗ ਦੇ ਵਿੱਚ ਇਹਨਾਂ ਨੇ ਉਹਨਾਂ ਦੀ ਰਾਖੀ ਨਹੀਂ ਕਰ ਸਕੇ।
ਮੈਮ, ਹਰਿਆਣਾ ਵਾਲੇ ਕਹਿ ਰਹੇ ਨੇ ਕਿ ਸਾਡਾ ਜਿਹੜਾ ਇਹ ਹਾਲਾਤ ਵਿਗੜ ਰਹੇ ਨੇ, ਪਾਣੀ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਪਾਣੀ ਦੇ ਉੱਤੇ ਸਭ ਦਾ ਰਾਈਟਸ ਹੈਗਾ, ਇੱਕ ਹਿਊਮਨ ਰਾਈਟਸ ਵੀ ਹੈਗਾ। ਸੋ ਹਰਿਆਣੇ ਵਾਲੇ ਐਲੀਗੇਸ਼ਨ ਲਗਾ ਰਹੇ ਨੇ ਵੀ ਪੰਜਾਬ ਦੇ ਉੱਤੇ ਵੀ ਹੈਗਾ।
ਠੀਕ ਹੈ, ਉਹਨਾਂ ਦਾ ਹਿਊਮਨ ਰਾਈਟ ਹੈ, ਪਰ ਸਾਡਾ ਵੀ ਹਿਊਮਨ ਰਾਈਟ ਹੈਗਾ, ਹਰ ਇੱਕ ਬੰਦੇ ਦਾ ਹਿਊਮਨ ਰਾਈਟ ਹੈ। ਸੋ ਇਹਦੇ ਉੱਤੇ ਇੱਕ ਦੂਜੇ ਨਾਲ ਬਿਆਨਬਾਜ਼ੀ ਕਰਨ ਦੇ ਬਜਾਏ ਜਾਂ ਤਾਂ ਕਿਸੇ ਤਰੀਕੇ ਦੇ ਨਾਲ ਗੱਲ ਕਰਦੇ। ਹੱਲੇ ਤੱਕ ਜੋ ਮੈਨੂੰ ਪਤਾ, ਮੈਂ ਗਲਤ ਵੀ ਹੋ ਸਕਦੀ ਹਾਂ, ਕਿ ਜਿਹੜਾ ਉਹਨਾਂ ਦਾ ਹਿੱਸਾ ਹੈ ਹਰਿਆਣੇ ਦਾ, ਉਹਨਾਂ ਨੇ ਪਹਿਲੇ ਆਪਣਾ ਹਿੱਸਾ ਲੈ ਲਿਆ ਪਾਣੀ ਦਾ, ਔਰ ਉਹਨਾਂ ਦੀ ਇਸ ਦੇ ਮਤਲਬ ਹੈ ਇਸ ਦਾ ਕਿ ਉਹਨਾਂ ਦੀ ਹੱਕ ਜਿਹੜਾ ਸੀ ਉਹ ਖਤਮ ਹੋ ਗਿਆ, ਔਰ ਉਹਨਾਂ ਦੀ ਜਿਹੜੀ ਪਲੈਨਿੰਗ ਹੈ, ਉਹ ਪਲੈਨਿੰਗ ਉਹਨਾਂ ਦੀ ਗਲਤ ਰਹੀ ਕਿ ਉਹਨਾਂ ਨੂੰ ਪਲਾਨ ਕਰਨਾ ਚਾਹੀਦਾ ਸੀ ਕਿ ਸਾਡਾ ਇੰਨਾ ਹੁੰਦਾ, ਅਸੀਂ ਇੰਨਾ ਘੱਟ ਹੋਵਾਂਗੇ, ਅਸੀਂ ਕਿੱਥੋਂ ਪੂਰਾ ਕਰਨਾ ਹੈ, ਕਿਉਂਕਿ ਉਹਨਾਂ ਦੇ ਵੀ ਰਿਵਰ ਚੱਲਦੇ ਨੇ। ਸੋ ਇਹ ਜਿਹੜੀ ਗੱਲ ਹੈ, ਇਹ ਹੁਣ ਹਰ ਇੱਕ ਆਪਣੇ ਹੱਕ ਲਈ ਲੜੂਗਾ, ਹਰ ਇੱਕ ਦਾ ਹੱਕ ਹੈਗਾ। ਔਰ ਮੈਂ ਇਹ ਨਹੀਂ ਚਾਹੁੰਦੀ ਕਿ ਕੋਈ ਬਿਨਾਂ ਪੀਣ ਵਾਲੇ ਪਾਣੀ ਤੋਂ ਰਹੇ, ਕਿਉਂਕਿ ਜ਼ਿੰਦਗੀ ਸਾਰਿਆਂ ਦੀ ਇੱਕ ਹੈ, ਅਸੀਂ ਇੱਕ ਦੇਸ਼ ਦੇ ਵਿੱਚ ਰਹਿੰਦੇ ਹਾਂ। ਪਰ ਇਹ ਕਹਿ ਕੇ ਜੇ ਉਹ ਆਪਣੇ ਹੱਕ ਲਈ ਲੜ ਰਹੇ ਆ, ਅਸੀਂ ਆਪਣੇ ਹੱਕ ਲਈ ਲੜ ਰਹੇ ਹਾਂ।
ਮੈਮ, ਆਲ ਪਾਰਟੀ ਮੀਟਿੰਗ 'ਚ ਬੀਜੇਪੀ ਦਾ ਪ੍ਰਤੀਨਿਧੀ ਮੰਡਲ ਜਾ ਰਿਹਾ, ਕਾਲੀਆ ਜੀ ਤੇ ਜਾਖੜ ਸਾਹਿਬ ਜਾ ਰਹੇ ਨੇ।
ਹਾਂਜੀ।
ਕੀ ਤੁਸੀਂ ਕੇਂਦਰੀ ਲੀਡਰਸ਼ਿਪ ਕੋਲੇ ਵੀ ਪੰਜਾਬ ਦਾ ਪੱਖ ਰੱਖੋਗੇ ਪਾਣੀ ਦੇ ਮਾਮਲੇ 'ਚ, ਜਿਸ ਤਰ੍ਹਾਂ ਤੁਸੀਂ ਹੁਣ
ਤੇ ਦੂਜੀ ਗੱਲ ਹੈ
ਦਾ ਇੱਕ ਕਾਨੂੰਨ ਬਣਿਆ ਹੋਇਆ, ਕਹਿੰਦੇ ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਹੈ ਤਾਂ ਪੰਜਾਬ ਦੀ ਸਰਕਾਰ ਜਾਂ ਹਰਿਆਣਾ ਦੀ ਹੁੰਦੀ ਹੈ ਤਾਂ ਉਹਦੇ ਵਿੱਚ ਕੇਂਦਰ ਸਰਕਾਰ ਦਖਲ ਦੇਗੀ, ਇਸ ਤਰ੍ਹਾਂ ਦੇ
ਤੇ ਦੂਜਾ ਮੈਮ, ਜਿਹੜਾ ਤੁਸੀਂ ਅੱਜ ਗੱਲ ਕਰ ਰਹੇ ਹੋ ਜੀ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿ ਪੂਰੇ ਪੰਜਾਬ ਦੀ ਬੀਜੇਪੀ ਵੱਲੋਂ ਆ ਜਾਂ ਤੁਹਾਡਾ ਖੁਦ ਦਾ ਇਹ?
ਨਹੀਂ, ਇਹ ਪੰਜਾਬ ਦੀ ਬੀਜੇਪੀ ਦਾ ਸਟੈਂਡ ਹੈ ਇਹ ਜੋ ਸਟੈਂਡ ਮੈਂ ਲੈ ਰਹੀ ਹਾਂ, ਮੇਰਾ ਪਰਸਨਲ ਸਟੈਂਡ ਨਹੀਂ। ਵੈਸੇ ਪਰਸਨਲੀ ਵੀ ਮੈਂ ਇਸ ਸਟੈਂਡ ਨਾਲ ਖੜੀ ਹੁੰਦੀ ਹਾਂ, ਪਰ ਇਹ ਜਿਹੜਾ ਇਹ ਅਫੀਸ਼ੀਅਲ ਬੀਜੇਪੀ ਦਾ ਸਟੈਂਡ ਹੈਗਾ। ਬੀਜੇਪੀ ਵੱਲੋਂ, ਤਾਈਓ ਸਾਰੇ ਬੀਜੇਪੀ ਦੇ ਅਹੁਦੇਦਾਰ ਇੱਥੇ ਹੈ। ਔਰ ਜੋ ਅੱਜ ਸਾਡੇ ਨੁਮਾਇੰਦੇ ਜਾਣਗੇ, ਉਹ ਜ਼ਰੂਰ ਇਹੀ ਸਟੈਂਡ ਲੈਣਗੇ, ਪਾਰਟੀ ਦੇ ਵਿੱਚ ਸਾਥ ਦੇਣਗੇ ਜੇ ਕੋਈ ਕੰਕਰੀਟ ਸਟੈਪ ਹੋਣਗੇ। ਔਰ ਇਹ ਜਿਹੜਾ ਮੁੱਦਾ ਹੈ, ਇਹ ਸਾਡੀ ਪਾਰਟੀ ਵੱਲੋਂ ਆਲਰੇਡੀ ਸੈਂਟਰ ਨੂੰ ਕਨਵੇ ਕੀਤਾ ਗਿਆ।
ਮੈਮ, ਆਮ ਆਦਮੀ ਪਾਰਟੀ ਜਿਹੜੇ ਸੀਨੀਅਰ ਲੀਡਰ ਵੀ ਐਲੀਗੇਸ਼ਨ ਲਗਾ ਰਹੇ ਨੇ ਕਿ ਚਾਂਦੀ ਦੀ ਕਹੀ ਲੈ ਕੇ ਟੱਕ ਲਗਾਇਆ ਸੀਗਾ, ਐਸਵਾਈਐਲ ਦਾ ਜਿਹੜਾ ਮੁੱਦਾ ਸੀਗਾ, ਉਦੋਂ ਵੀ ਕਹਿੰਦੇ ਕਾਂਗਰਸ ਇੰਦਰਾ ਗਾਂਧੀ ਸੀਗੇ, ਕੈਪਟਨ ਅਮਰਿੰਦਰ ਸਿੰਘ ਉੱਥੇ ਮੁੱਖ ਸੀ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪ੍ਰਾਈਮ ਮਿਨਿਸਟਰ ਆ ਰਹੀ ਸੀ, ਮੈਂਬਰ ਪਾਰਲੀਮੈਂਟ ਸੀਗੇ ਕੈਪਟਨ ਅਮਰਿੰਦਰ ਸਿੰਘ ਜੀ ਪਟਿਆਲੇ ਦੇ, ਉਹਨਾਂ ਨੂੰ ਜਾਣਾ ਪਿਆ, ਪ੍ਰੋਟੋਕਾਲ। ਪਰ ਜਦ ਅਸਲੀ ਗੱਲ ਆਈ ਤਾਂ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ, ਨਾ ਆਪਣੀ ਕੁਰਸੀ ਦੀ, ਔਰ ਐਕਟ ਪਾਸ ਕਰਾਤਾ। ਇਹ ਤਾਂ ਉਸ ਦਾ ਸਵਾਲ ਹੋ ਗਿਆ, ਜਵਾਬ ਹੋ ਗਿਆ ਤੁਹਾਡੇ ਸਵਾਲ ਦਾ। ਹਾਂਜੀ।
ਸੋ ਲੱਗਦਾ ਹੈਗਾ ਕਿ ਜਿਹੜਾ ਹੁਣ ਪਾਣੀ ਦਾ ਸੰਕਟ ਹੈ, ਇਹਦੇ ਟੇਬਲ ਟਾਕ ਨਾਲ ਜਿਹੜਾ ਹੈਗਾ ਹੱਲ ਨਿਕਲਣਾ ਚਾਹੀਦਾ, ਨਹੀਂ ਤਾਂ ਆਪਸੀ ਜਿਹੜਾ ਹੈਗਾ ਰਿਸ਼ਤੇ ਜਿਹੜੇ ਨੇ ਉਹ ਵਿਗੜਦੇ ਹੋਏ ਨਜ਼ਰ ਆਉਂਦੇ।
ਦੇਖੋ, ਇਹ ਟਾਈਮ ਦੱਸੂਗਾ। ਅੱਜ ਦੀ ਮੀਟਿੰਗ ਹੋ ਲੈਣ ਦਿਓ, ਫਿਰ ਜਿਹੜੀ ਭਾਖੜਾ ਮੈਨੇਜਮੈਂਟ ਕਮੇਟੀ ਦੀ ਸਾਰਿਆਂ ਨੂੰ ਬੁਲਾਇਆ ਹੈ, ਮੇਰੇ ਖਿਆਲ 'ਚ ਜਲ ਮੰਤਰਾਲਿਆ ਨੇ, ਉੱਥੇ ਜਾ ਕੇ ਦੇਖੋ ਕੀ ਹੈ ਪੰਜਾਬ ਨੂੰ ਲੀਗਲੀ, ਕਿਉਂਕਿ ਇਹ ਬੈਟਲ ਅਸੀਂ ਉਦੋਂ ਤੋਂ, ਜਦ ਤੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਐਕਟ ਪਾਸ ਕੀਤਾ ਹੈ, ਉਦੋਂ ਤੋਂ ਇਹ ਕੋਰਟ ਦੇ ਵਿੱਚ ਵੀ ਚੱਲ ਰਹੀ ਹੈ, ਲੀਗਲ ਤੌਰ ਤੇ ਵੀ ਚੱਲ ਰਹੀ ਹੈ।